ਪਰ ਮੈਂ ਆਖਦਾ ਹਾਂ, ਤੁਸੀਂ ਆਤਮਾ ਦੇ ਦੁਆਰਾ ਚੱਲੋ,
ਪਰ ਮੈਂ ਆਖਦਾ ਹਾਂ, ਤੁਸੀਂ ਆਤਮਾ ਦੇ ਦੁਆਰਾ ਚੱਲੋ,
ਤਾਂ ਸਰੀਰ ਦੀ ਲਾਲਸਾ ਨੂੰ ਕਦੇ ਪੂਰਾ ਨਾ ਕਰੋਗੇ।
ਸਰੀਰ ਦੀ ਲਾਲਸਾ ਨੂੰ ਕਦੇ ਪੂਰਾ ਨਾ ਕਰੋਗੇ। ਬੋਲੋ ਹਾਲੇਲੂਇਆ।
ਹਾਲੇਲੂਇਆ।
ਕੀ ਕਹਿੰਦਾ? ਮੈਂ ਆਖਦਾ ਹਾਂ ਕਿ ਤੁਸੀਂ ਪਵਿੱਤਰ ਆਤਮਾ ਦੇ ਦੁਆਰਾ ਚੱਲੋ ਤੇ ਸਰੀਰ ਦੀ ਲਾਲਸਾ ਨੂੰ ਕਦੇ ਵੀ ਪੂਰਾ। ਇਹ ਗਲਾਤੀਆ ਦੀ ਕਲੀਸਿਆ ਨੂੰ ਕੌਣ ਕਹਿੰਦਾ ਹੈ? ਪੌਲਸ ਕਹਿੰਦਾ ਹੈ।
ਪੌਲਸ ਕਹਿੰਦਾ ਹੈ।
ਗਲਾਤੀਆ ਦੀ ਕਲੀਸਿਆ ਨੂੰ ਕੌਣ ਕਹਿੰਦਾ ਹੈ?
ਪੌਲਸ ਕਹਿੰਦਾ ਹੈ।
ਪੌਲਸ ਕਹਿੰਦਾ ਹੈ। ਬੋਲੋ ਹਾਲੇਲੂਇਆ।
ਹਾਲੇਲੂਇਆ।
ਪਵਿੱਤਰ ਆਤਮਾ ਦੇ ਦੁਆਰਾ ਚੱਲੋ, ਸਰੀਰ ਦੀ ਲਾਲਸਾ ਨੂੰ ਕਦੇ ਵੀ ਪੂਰਾ ਨਹੀਂ ਕਰ ਸਕਦੇ। ਬੋਲੋ ਹਾਲੇਲੂਇਆ। ਸਮਝ ਆਈ? ਸਾਨੂੰ ਕਿਸ ਦੇ ਦੁਆਰਾ ਚੱਲਣਾ ਹੈ?
ਪਵਿੱਤਰ ਆਤਮਾ ਦੇ।
ਪਵਿੱਤਰ ਆਤਮਾ ਦੇ ਦੁਆਰਾ। ਬੋਲ ਹਾਲੇਲੂਇਆ। ਕਿਸ ਦੇ ਦੁਆਰਾ ਚੱਲਣਾ ਹੈ?
ਪਵਿੱਤਰ ਆਤਮਾ ਦੇ।
ਪਵਿੱਤਰ ਆਤਮਾ ਦੇ ਦੁਆਰਾ। ਬੋਲੋ ਹਾਲੇਲੂਇਆ।
ਹਾਲੇਲੂਇਆ।
ਔਰ ਅਸੀਂ ਸਰੀਰ ਦੀ ਲਾਲਸਾ ਨੂੰ ਨਹੀਂ ਪੂਰਾ ਕਰ ਸਕਦੇ, ਨਹੀਂ ਪੂਰਾ ਕਰ ਸਕਦੇ। ਸਰੀਰ ਦੇ ਕੰਮ ਵੀ ਰੱਖਾਂਗੇ। ਪਹਿਲਾਂ ਅਸੀਂ ਪਵਿੱਤਰ ਆਤਮਾ ਨੂੰ ਸਮਝਣਾ ਹੈ ਕਿ ਪਵਿੱਤਰ ਆਤਮਾ ਕੀ ਹੈ। ਬੋਲ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ।
ਹਾਲੇਲੂਇਆ। ਜੈ।
ਖੁਦਾਵੰਦ ਖੁਦਾ ਕੀ।
ਜੈ।
ਔਰ ਕਿੰਨੇ ਜਣਿਆਂ ਨੂੰ ਵਚਨ ਦੀ ਸਮਝ ਆ ਰਹੀ ਹੈ? ਬੜੀ ਹੀ ਜਲਦੀ ਆਪਾਂ ਖਤਮ ਵੀ ਕਰਨਾ ਹੈ, ਸਮਾਪਤੀ ਵੀ ਕਰਨੀ ਹੈ। ਬੋਲੋ ਹਾਲੇਲੂਇਆ। ਔਰ ਜਾਣਦੇ ਹੋ ਅਸੀਂ ਕਿਸ ਤੋਂ ਬਚਣਾ ਹੈ? ਪਾਪ ਤੋਂ ਬਚਣਾ ਹੈ। ਬੋਲ ਹਾਲੇਲੂਇਆ।
ਹਾਲੇਲੂਇਆ।
ਗੁਨਾਹ ਤੋਂ ਬਚਣਾ ਹੈ।
ਹਾਲੇ ਜੈ।
ਬੋਲੋ ਪ੍ਰਭੂ ਯੀਸ਼ੂ ਮਸੀਹ ਕੀ। ਤੋ ਆਈਏ ਦੀ ਬਾਈ ਆਇਤ ਨੂੰ ਪੜਾਂਗੇ ਆਪਾਂ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ।
ਜੈ।
ਇੱਕ ਇੱਕ ਪੁਆਇੰਟ ਬੋਲਾਂਗੇ।
ਜੀ।
ਬੋਲਣਾ।
ਪਰ ਆਤਮਾ ਦਾ ਫਲ ਇਹ ਹੈ,
ਕਹਿੰਦਾ ਆਤਮਾ ਦਾ ਫਲ ਇਹ ਹੈ, ਪਿਆਰ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ।
ਪਿਆਰ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ।
ਬੋਲੋ ਹਾਲੇਲੂਇਆ।
ਹਾਲੇਲੂਇਆ।
ਇਹ ਕਿਹੜੇ ਆਤਮਾ ਦੀ ਗੱਲ ਕਰ ਰਿਹਾ ਹੈ?
ਪਵਿੱਤਰ ਆਤਮਾ ਦੀ।
ਪਵਿੱਤਰ ਆਤਮਾ ਦੀ ਗੱਲ ਕਰ ਰਿਹਾ ਹੈ ਕਿ ਜਿਸ ਨੂੰ ਅਸੀਂ ਰੋਜ਼ ਮੰਗਦੇ ਹਾਂ। ਜਿਸ ਨੂੰ ਅਸੀਂ ਕੀ ਕਰਦੇ ਹਾਂ?
ਰੋਜ਼ ਮੰਗ।
ਰੋਜ਼ ਮੰਗਦੇ ਹਾਂ ਔਰ ਇਹ ਕਹਿੰਦੇ ਆ ਖੁਦਾ ਤੇਰਾ ਆਤਮਾ ਸਾਡੇ 'ਚ ਆ ਜਾਏ। ਕਹਿੰਦੇ ਕਿ ਨਹੀਂ ਕਿ ਖੁਦਾ ਤੇਰਾ ਆਤਮਾ ਸਾਡੇ ਵਿੱਚ ਆ ਜਾਏ?
ਹਾਂਜੀ। ਸਾਢੇ ਚਾਰ।
ਬੋਲ ਹਾਲੇਲੂਇਆ।
ਹਾਲੇਲੂਇਆ।
ਪਰ ਲਿਖਿਆ ਹੈ ਕਿ ਜੇ ਪਰਮੇਸ਼ਵਰ ਦਾ ਆਤਮਾ ਕਿਸੇ 'ਚ ਕੰਮ ਕਰਦਾ ਹੈ ਤੇ ਪਹਿਲਾ ਨੰਬਰ ਉਹਦੇ 'ਚ ਪਿਆਰ, ਫਿਰ ਧੀਰਜ। ਬੋਲ ਹਾਲੇਲੂਇਆ। ਸਮਝ ਆਈ? ਭਲਾਈ ਦੇ ਕੰਮ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ।
ਜੈ।
ਪਰਮੇਸ਼ਵਰ ਦੇ ਆਤਮਾ ਦੇ ਕੰਮ ਹੈ ਇਹ।
ਔਰ ਅੱਜ ਜਿਹੜਾ ਆਤਮਾ ਹੈ ਸਾਡੇ ਅੰਦਰ, ਉਹ ਆਤਮਾ ਨਹੀਂ ਹੈ। ਜਿਹੜਾ ਪਰਮੇਸ਼ਵਰ ਦਾ ਆਤਮਾ ਹੈ, ਅਲੱਗ ਆਤਮਾ ਹੈ। ਉਹ ਇੰਨਾ ਕੁ ਪਾਵਰਫੁਲ ਹੈ ਕਿ ਜਦੋਂ ਸਾਡੇ ਅੰਦਰ ਉਹ ਆ ਜਾਂਦਾ ਹੈ, ਸਾਡਾ ਜੀਵਨ ਬਦਲ ਜਾਂਦਾ ਹੈ।
ਜਾਂਦਾ ਹੈ।
ਬੋਲੋ ਹਾਲੇਲੂਇਆ।
ਹਾਲੇਲੂਇਆ।
ਸਾਡਾ ਕੀ ਬਦਲ ਜਾਂਦਾ ਹੈ?
ਜੀਵਨ ਬਦਲ ਜਾਂਦਾ।
ਜੀਵਨ ਬਦਲ ਜਾਂਦਾ ਹੈ। ਬੋਲੋ ਹਾਲੇਲੂਇਆ। ਇਹ ਪਵਿੱਤਰ ਆਤਮਾ ਦੀ ਗੱਲ ਕਰ ਰਿਹਾ ਹੈ ਔਰ ਇਹ ਗਲਾਤੀਆ ਦੀ ਕਲੀਸਿਆ ਨੂੰ ਸਿਖਾ ਰਿਹਾ ਹੈ। ਕੌਣ? ਪੌਲਸ ਪੱਤਰੀਆਂ ਦੇ ਦੁਆਰਾ ਲਿਖ ਰਿਹਾ ਹੈ।
ਪੌਲਸ। ਹਾਲੇਲੂਇਆ।
ਪੌਲਸ ਸਿਖਾ ਰਿਹਾ ਹੈ ਕਿ ਗਲਾਤੀਆ ਦੀ ਕਲੀਸਿਆ ਸਹੀ ਨਹੀਂ। ਬੋਲ ਪ੍ਰਭੂ ਯਿਸੂ ਮਸੀਹ ਕੀ। ਸਮਝ ਆਈ? ਗਲਾਤੀਆ ਦੀ ਕਲੀਸਿਆ ਨੂੰ ਕੌਣ ਸਿਖਾ ਰਿਹਾ ਹੈ? ਪੌਲਸ ਸਿਖਾ ਰਿਹਾ ਹੈ ਔਰ ਪਵਿੱਤਰ ਆਤਮਾ ਦੇ ਉਹ ਗੁਣ ਦੱਸਦਾ ਪਿਆ ਹੈ। ਜੇ ਸਾਡੇ ਅੰਦਰ ਖੁਦਾ ਦਾ ਆਤਮਾ ਹੈ ਤਾਂ ਫਿਰ ਸਾਡੇ ਅੰਦਰ ਇਹ ਗੁਣ ਹੋਣੇ ਚਾਹੀਦੇ ਨੇ।
ਚਾਹੀਦੇ ਨੇ।
ਪਹਿਲਾ ਨੰਬਰ ਕੀ ਹੋਣਾ ਚਾਹੀਦਾ ਹੈ?
ਪਿਆਰ।
ਪਹਿਲਾ ਨੰਬਰ, ਫਿਰ ਦੂਸਰਾ, ਫਿਰ ਤੀਸਰਾ, ਫਿਰ ਫਿਰ ਪੰਜਵਾਂ।
ਪਿਆਰ। ਆਨੰਦ। ਸ਼ਾਂਤੀ। ਧੀਰਜ। ਦਿਆਲਗੀ, ਦਿਆਲਗੀ, ਭਲਾਈ, ਵਫਾਦਾਰੀ।
ਹਾਲੇਲੂਇਆ। ਕਿ ਪਵਿੱਤਰ ਆਤਮਾ ਕੀ ਹੈ? ਬੋਲ ਹਾਲੇਲੂਇਆ। ਵਫਾਦਾਰੀ ਪਵਿੱਤਰ, ਮੈਂ ਕਰਦਾ ਨਾ ਗੱਲ, ਵਫਾਦਾਰੀ ਖੁਦਾ ਨੂੰ ਬਹੁਤ ਪਸੰਦ ਹੈ। ਬੋਲ ਹਾਲੇਲੂਇਆ। ਖੁਦਾ ਨੂੰ ਪਿਆਰ ਬਹੁਤ ਪਸੰਦ ਹੈ ਜਿਹੜਾ ਪਰਮੇਸ਼ਵਰ ਦੇ ਨਾਲ ਕਰਦਾ ਹੈ। ਬੋਲ ਹਾਲੇਲੂਇਆ। ਪਵਿੱਤਰ ਆਤਮਾ ਦੇ ਗੁਣਾਂ ਨੂੰ ਕੀ ਕਰਨਾ ਪਊਗਾ? ਸਾਨੂੰ ਜਾਣਨਾ ਪਊਗਾ ਕਿ ਪਵਿੱਤਰ ਆਤਮਾ ਸਾਨੂੰ ਕਿੱਦਾਂ ਦਾ ਬਣਾਉਣਾ ਚਾਹੁੰਦਾ ਹੈ। ਬੋਲ ਹਾਲੇਲੂਇਆ।
ਹਾਲੇਲੂਇਆ।
ਪਵਿੱਤਰ ਆਤਮਾ ਤੁਹਾਨੂੰ ਬੁਰਾ ਨਹੀਂ ਸਿਖਾਉਣਾ ਚਾਹੁੰਦਾ, ਨਾ ਹੀ ਬਣਾਉਣਾ ਚਾਹੁੰਦਾ। ਪਵਿੱਤਰ ਆਤਮਾ ਤੁਹਾਡੇ 'ਚ ਕ੍ਰੋਧ ਨਹੀਂ ਦੇਖਣਾ ਚਾਹੁੰਦਾ। ਪਵਿੱਤਰ ਆਤਮਾ ਕਿਸੇ ਦੇ ਪ੍ਰਤੀ ਈਰਖਾ ਨਹੀਂ ਦੇਖਣਾ ਚਾਹੁੰਦਾ। ਪਵਿੱਤਰ ਆਤਮਾ ਕਿਸੇ ਦੇ ਪ੍ਰਤੀ ਸਾੜਾ ਨਹੀਂ ਦੇਖਣਾ ਚਾਹੁੰਦਾ। ਪਵਿੱਤਰ ਆਤਮਾ ਕਿਸੇ ਦੇ ਪ੍ਰਤੀ ਪਾਪ ਨਹੀਂ ਦੇਖਣਾ ਚਾਹੁੰਦਾ। ਬੋਲੋ ਹਾਲੇਲੂਇਆ।
ਹਾਲੇਲੂਇਆ।
ਸਮਝ ਆਈ? ਤਦ ਸਾਡੇ 'ਚ ਪਵਿੱਤਰ ਆਤਮਾ ਹੈ। ਔਰ ਜੇ ਅਸੀਂ ਕਹੀਏ ਕਿ ਖੁਦਾ ਨੇ ਸਾਨੂੰ ਛੂਹ ਲਿਆ ਤੇ ਅਸੀਂ ਹਿੱਲ ਗਏ ਤੇ ਪਰਮੇਸ਼ਵਰ ਦਾ ਆਤਮਾ ਆ ਗਿਆ, ਤੇ ਅਜ਼ੀਜ਼ੋ, ਇੱਥੇ ਸਾਫ਼ ਲਿਖਿਆ ਹੈ, ਸਾਫ਼। ਬਾਈਬਲ ਪੜ੍ਹਦੇ ਕਿ ਨਹੀਂ ਪੜ੍ਹਦੇ? ਬੋਲ ਹਾਲੇਲੂਇਆ। ਲਿਖਿਆ ਕਦੇ ਵੀ ਡਿੱਗਣ ਦੇ ਨਾਲ ਇਹ ਸਭ ਹੋਇਆ?
ਨਹੀਂ।
ਲਿਖਿਆ ਵੀ ਛੂਹਣ ਦੇ ਨਾਲ ਹੋਇਆ? ਨਹੀਂ। ਕਹਿੰਦਾ ਪਵਿੱਤਰ ਆਤਮਾ ਦੇ ਗੱਲਾਂ ਤੁਹਾਡੇ ਵਿੱਚ ਹੋਣੀਆਂ ਚਾਹੀਦੀਆਂ। ਪਵਿੱਤਰ ਆਤਮਾ ਜਦੋਂ ਤੁਹਾਡੇ ਅੰਦਰ ਹੈ ਤੇ ਤੁਹਾਨੂੰ ਕੋਈ ਬੋਲੇਗਾ, ਗੁੱਸਾ ਨਹੀਂ ਆਏਗਾ। ਬੋਲ ਹਾਲੇਲੂਇਆ। ਤੁਸੀਂ ਉਹਦੇ ਲਈ ਕੀ ਕਰੋਗੇ? ਪ੍ਰਾਰਥਨਾ ਕਰੋਗੇ, ਦੁਆ ਕਰੋਗੇ। ਬੋਲੋ ਹਾਲੇਲੂਇਆ।
ਹਾਲੇਲੂਇਆ।
ਤੁਹਾਡੇ ਤੇ ਸਤਾ ਹੋਗਾ, ਤੁਸੀਂ ਉਹਦੇ ਲਈ ਫਿਰ ਵੀ ਪ੍ਰਾਰਥਨਾ ਕਰੋਗੇ। ਔਰ ਇਹ ਗਲਾਤੀਆ ਦੀ ਕਲੀਸਿਆ ਨੂੰ ਪੌਲਸ ਸਮਝਾ ਰਿਹਾ ਹੈ ਔਰ ਸਾਨੂੰ ਅੱਜ ਸਮਝਣਾ ਬਹੁਤ ਜ਼ਰੂਰੀ ਹੈ ਕਿ ਪਵਿੱਤਰ ਆਤਮਾ ਜੇ ਸਾਡੇ ਅੰਦਰ ਹੈ ਤਾਂ ਆਪਣੇ ਕਾਰਜ ਵੀ ਕਰੇਗਾ।
ਬੋਲ ਹਾਲੇਲੂਇਆ।
ਹਾਲੇਲੂਇਆ।
ਉਹ ਸਾਨੂੰ ਘਰ ਵਿੱਚ ਬੈਠਣ ਨਹੀਂ ਦੇਗਾ। ਬੋਲ ਹਾਲੇਲੂਇਆ।
ਹਾਲੇਲੂਇਆ।
ਉਹ ਕਹੇਗਾ ਕਿ ਤੂੰ ਪ੍ਰਭੂ ਦੀ ਗਵਾਹੀ ਨੂੰ ਦੇਣਾ ਹੈ, ਤੂੰ ਪਰਮੇਸ਼ਵਰ ਦੀ ਗਵਾਹੀ ਨੂੰ ਦੇਣਾ ਹੈ, ਤੂੰ ਸੁਸਮਾਚਾਰ ਨੂੰ ਸਮਝਣਾ ਹੈ। ਬੋਲ ਹਾਲੇਲੂਇਆ। ਉਹ ਪਰਮੇਸ਼ਵਰ ਦਾ ਆਤਮਾ ਹੈ ਅਜ਼ੀਜ਼ੋ। ਔਰ ਸਾਨੂੰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਖੁਦਾ ਦਾ ਆਤਮਾ ਸਾਡੇ ਵਿੱਚ ਕੰਮ ਕਰਦਾ ਹੈ।
ਕਰਦਾ ਹੈ।
ਬੋਲ ਹਾਲੇਲੂਇਆ। ਇਹਦੀ ਤੇਈ ਆਇਤ ਨੂੰ ਪੜਾਂਗੇ।
ਨਿਰਮਾਈ, ਸੰਯਮ, ਇਹੋ ਜਿਹੀਆਂ ਗੱਲਾਂ ਦੇ ਵਿਰੁੱਧ ਕੋਈ ਵਿਵਸਥਾ ਨਹੀਂ ਹੈ।
ਹਾਂ। ਹਾਂ। ਹਾਲੇਲੂਇਆ। ਬੋਲ ਪ੍ਰਭੂ ਯੀਸ਼ੂ ਮਸੀਹ ਕੀ। ਕਹਿੰਦਾ ਜੇ ਤੁਹਾਡੇ 'ਚ ਇਹ ਗੁਣ ਹੈ ਤੇ ਇਹਦੇ ਵਿਰੁੱਧ ਕੋਈ ਇਹੋ ਜਿਹੀ ਵਿਵਸਥਾ ਨਹੀਂ ਹੈ ਕਿ ਜਿਹੜੀ ਤੁਹਾਨੂੰ ਇਸ ਤੋਂ ਰੋਕ ਸਕਦੀ ਹੈ। ਬੋਲ ਹਾਲੇਲੂਇਆ।
ਹਾਲੇਲੂਇਆ।
ਸਾਡੇ 'ਚ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਪਵਿੱਤਰ ਆਤਮਾ ਜੇ ਸਾਡੇ 'ਚ, ਤੇ ਸਾਡੇ 'ਚ ਫਿਰ ਇਹ ਗੱਲਾਂ ਵੀ ਹੋਣੀਆਂ ਚਾਹੀਦੀਆਂ ਨੇ।
ਚਾਹੀਦੀਆਂ ਨੇ।
ਸਾਡੇ 'ਚ ਇਹ ਗੁਣ ਵੀ ਹੋਣੇ ਚਾਹੀਦੇ ਨੇ।
ਚਾਹੀਦੇ
ਫਿਰ ਪੜ੍ਹ ਦੇਣਾ ਆਈਏ।
ਨਿਰਮਿਆਈ, ਸੰਯਮ, ਇਹੋ ਜਿਹੀਆਂ ਗੱਲਾਂ ਦੇ ਵਿਰੁੱਧ ਕੋਈ ਵਿਵਸਥਾ ਨਹੀਂ ਹੈ।
ਹਾਂ। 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 ਹਾਲੇਲੂਇਆ। ਸਮਝ ਲਓ, ਸਹਿਣਾ।